ਮੇਰਾ ਤਾਂ ਆਪਣੇ ਮੁਲਕ ਨੂੰ ਮੁਲਕ ਕਹਿਣ ਨੂੰ ਜੀ ਨਹੀਂ ਕਰਦਾ। ਮੇਰੀ ਸਹੀ ਗੱਲ ਤਾਂ ਸੁਣ ਲਓ ਯਾਰ, ਮੈਂ ਗਲਤ ਕਿੱਥੇ ਆ, ਦੱਸ ਤਾਂ ਦਿਓ ਮੈਨੂੰ। ਕਿ ਮੇਰੇ ਪੁੱਤ ਨੂੰ ਮਾਰਨ ਤੋਂ ਬਾਅਦ ਵਧਾਈਆਂ ਦਿੱਤੀਆਂ ਗਈਆਂ, ਭਾਈ ਮੁਬਾਰਕਾਂ, ਗਿਆਨੀ ਗੱਡੀ ਚਾੜਤਾ। ਉਸੇ ਤਿਹਾੜ ਜੇਲ੍ਹ ਦੇ ਵਿੱਚ ਫੋਨ ਗਿਆ ਤੇ ਤੁਸੀਂ ਕਹਿੰਦੇ ਹੋ ਜੀ ਜੇਲ੍ਹ ਦੇ ਵਿੱਚ ਤਾਂ ਫੋਨ ਹੀ ਨਹੀਂ ਚੱਲਦੇ। ਕੱਲੀ ਇਹ ਨਹੀਂ ਵੀ ਕੱਲੀ ਸਟੇਟ ਗਵਰਨਮੈਂਟ ਹੀ ਆਪਣੇ ਖਿਲਾਫ ਚੱਲ ਰਹੀ ਹੈ। ਤੁਸੀਂ ਸੈਂਟਰ ਦਾ ਦੇਖ ਲਓ, ਸੈਂਟਰ ਨੇ CrPC 268 ਲਾਗੂ ਕਰਤਾ ਲਾਰੈਂਸ ਦੇ ਉੱਤੇ। ਕਾਹਦੇ ਲਈ, ਕੀ ਲੋੜ ਪੈ ਗਈ? ਮਾਈਨਰ ਦੇ ਬਹਾਨੇ ਲਾ ਕੇ ਉਹਨੂੰ ਜਾ ਕੇ ਗੁਜਰਾਤ ਦੀ ਜੇਲ੍ਹ 'ਚ ਬੰਦ ਕਰਤਾ ਵੀ ਇੱਕ ਸਾਲ ਵਾਸਤੇ ਫਰਮਾਨ ਸੁਣਾਤਾ ਵੀ ਲਾਰੈਂਸ ਕਿਸੇ ਵੀ ਸੁਣਵਾਈ ਦੇ ਵਿੱਚ ਹਾਜ਼ਰ ਨਹੀਂ ਹੋਊਗਾ, ਕਿਤੇ ਨਹੀਂ ਜਾਊਗਾ, ਗੁਜਰਾਤ 'ਚ ਰਹੂਗਾ। ਗੁਜਰਾਤ 'ਚ ਤਾਂ ਮੁਕੱਦਮਾ ਹੀ ਨਹੀਂ ਕੋਈ। ਆ ਜਿਹੜਾ NDPS ਦਾ ਮੁਕੱਦਮਾ ਪਾਇਆ, ਉਹ ਵੀ ਇਹਨਾਂ ਨੇ ਉਹਨੂੰ ਉੱਥੇ ਲਿਆਉਣ ਦੇ ਬਹਾਨਾ ਬਣਾਉਣ ਦੇ ਮਾਰੇ ਨੇ ਵੀ ਇਸ ਬਹਾਨੇ ਨੂੰ ਗੁਜਰਾਤ 'ਚ ਲੈ ਜਾਣਾ। ਦੇਖੋ ਤੁਸੀਂ ਕਿੱਡੀ ਵੱਡੀਆਂ ਸਾਜ਼ਿਸ਼ਾਂ ਉਹਨੂੰ ਬਚਾਉਣ ਦੇ ਉੱਤੇ ਲੱਗੀਆਂ ਹੋਈਆਂ। ਉੱਥੇ ਉਹ 'ਤੇ ਕੋਈ ਮੁਕੱਦਮਾ ਨਹੀਂ। ਰਾਜਸਥਾਨ ਦੇ, ਪੰਜਾਬ ਦੇ, ਹਰਿਆਣਾ, ਦਿੱਲੀ ਦਾ ਉਹ 'ਤੇ 100 ਤੋਂ ਵੱਧ ਪਰਚੇ ਆ। ਇੱਕ ਸੈਲੀਬ੍ਰਿਟੀ ਏਡਾ ਵੱਡਾ ਕਤਲ ਕਰਤਾ ਜਿਹੜਾ ਕਰੋੜਾਂ ਰੁਪਈਆ ਸਰਕਾਰ ਨੂੰ ਟੈਕਸ ਪੈਦਾ ਕਰਦਾ ਸੀ ਔਰ ਇੱਕ ਬੜੇ ਵਧੀਆ ਮਿਸ਼ਨ ਦੇ ਉੱਤੇ ਆਪਣੇ ਇਲਾਕੇ ਦੀ, ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਸੀ, ਉਹਦਾ ਕਤਲ ਇਹਨਾਂ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ। ਪਰ ਸਰਕਾਰ ਉਹਨਾਂ ਦੀ ਪਿੱਠ ਪਿੱਛੇ ਖੜੀ। ਤੁਸੀਂ ਦੇਖੋ, Z+ ਤਾਂ ਨੂੰ ਸਿਕਿਉਰਿਟੀ ਦੇ ਰੱਖੀ ਹੈ। ਉਹ ਜੇ ਭਲਿਓ ਮਾਨਸੋ 3 DSP ਲਾ ਕੇ, 300 ਬੰਦਾ ਪੁਲਿਸ ਫੋਰਸ ਦਾ ਲਾ ਕੇ ਵੀ ਉਹ ਬੰਦਾ ਸੇਫ ਨਹੀਂ ਤੇ ਤੁਹਾਡੀ ਅਹਿਮਦਾਬਾਦ ਦੀ ਜੇਲ੍ਹ 'ਚ ਜਾ ਕੇ ਸੇਫ ਹੈ। ਤੁਸੀਂ ਯਾਰ ਉਹੀ ਉਹਨੂੰ ਰੈਂਕ ਦੇ ਦਿਓ ਕੋਈ ਜਿਹੜਾ ਦੇਣਾ, ਮੁਲਕ ਉਹਦੇ ਹਵਾਲੇ ਕਰ ਦਿਓ ਵੀ ਜਿਹੜੇ ਰਹਿ ਗਏ ਭਾਈ ਉਹਨਾਂ ਨੂੰ ਮਾਰ ਦੇਣੇ ਚੰਗੇ ਲੱਗਦੇ ਰੱਖ ਲਾ। ਇਹ ਤੋਂ ਵੱਧ ਪੁਸ਼ਤ ਪਨਾਹੀ ਗੈਂਗਸਟਰਵਾਦ ਦੀ ਕੀ ਹੋਊਗੀ ਜਿਹੜੀ ਇਹ ਦੋਨੇ ਸਰਕਾਰਾਂ ਮਿਲ ਕੇ ਕਰ ਰਹੀਆਂ। ਸਾਡੀ ਸਟੇਟ ਉਹਦੀ ਜੇਲ੍ਹ ਦੇ ਵਿੱਚ ਵੀਡੀਓ ਕਰਵਾ ਦਿੰਦੀ ਹੈ, ਆਪਣੀ ਕਸਟਡੀ ਦੇ ਵਿੱਚ ਕਰਵਾ ਦਿੰਦੀ ਹੈ, ਅੱਜ ਤੱਕ ਉਹਦੀ ਰਿਪੋਰਟ ਨਹੀਂ ਦੇ ਰਹੇ। ਜਿਹੜਾ ਇਹਨਾਂ ਦਾ ਗੋਦੀ ਮੀਡੀਆ ਹੈ, ਉਹ ਪ੍ਰਚਾਰ ਕਰਦਾ ਹੈ 700 ਸ਼ੂਟਰ ਹੈ ਲਾਰੈਂਸ ਕੇ ਪਾਸ। ਕਾਹਦੇ ਲਈ ਭਾਈ? ਫਿਰ ਚਾਈਨਾ ਬਾਰਡਰ ਤੇ ਭੇਜ ਦਿਓ। ਜੇ ਤੁਹਾਡੇ ਸ਼ੂਟਰ ਇੰਨੇ ਮਹਾਨ ਨੇ, ਫਿਰ ਤੁਹਾਨੂੰ ਦੱਸਣ ਅਗਲੇ ਤੇ ਮੁੱਕੀਆਂ ਨਾਲ ਕੁੱਟ ਕੁੱਟ ਨਾ ਮਾਰ ਦੇਣ ਉੱਥੇ ਤੁਹਾਨੂੰ। ਉੱਥੇ ਤੁਹਾਡੇ ਯਾਦ ਆ ਜਾਂਦੇ ਨੇ ਫਿਰ ਇਹਨਾਂ ਨੂੰ ਵੀ, ਕੀੜੇ ਪੜ ਕੇ ਆਏ ਨੂੰ, ਫਿਰ ਉੱਥੇ ਤੁਸੀਂ ਝੰਡੇ ਨਿਸ਼ਾਨ ਸਾਹਿਬ ਵੀ ਸਾਡੇ ਲਾ ਰੱਖੇ, ਉੱਥੇ ਤੁਹਾਨੂੰ ਫਿਰ ਇਹ ਯਾਦ ਹੁੰਦੇ ਆ। ਇੱਥੇ ਜੇ ਅਸੀਂ ਕਾਮਯਾਬ ਹੋ ਕੇ ਕਰਦੇ ਆ ਤਾਂ ਤੁਹਾਨੂੰ ਅਸੀਂ ਕਦੇ ਖਾਲਿਸਤਾਨੀ ਲੱਗਣ ਲੱਗੇ ਨੇ, ਕਦੇ ਕੁਝ ਹੋਰ ਲੱਗਣ ਲੱਗੇ ਨੇ। ਇਹ ਤੋਂ ਵੱਧ ਅਸੀਂ ਪ੍ਰੂਫ ਕੀ ਦਈਏ? ਜਿਹੜੇ ਬੰਦੇ ਨੇ ਆਪਦੀ ਜ਼ਿੰਦਗੀ ਦਾ ਕੀਮਤੀ ਹਿੱਸਾ ਤੁਹਾਡੇ ਬਾਰਡਰ ਤੇ ਲੇਖੇ ਲਾਇਆ ਹੋਵੇ, ਅੱਜ ਉਹਦਾ ਇਕਲੌਤਾ ਪੁੱਤ ਮਾਰ ਕੇ ਤੁਸੀਂ ਕੱਖੋਂ ਹੌਲਾ ਕਰਤਾ ਹੋਵੇ ਔਰ ਤੁਹਾਡੀਆਂ ਗਲੀ ਜਸਟਿਸ ਦੇ ਲਈ ਤੁਹਾਡੀਆਂ ਗਲੀਆਂ ਦਾ ਘੱਟਾ ਛਿਣਦਾ ਫਿਰਦਾ ਹੋਵੇ, ਇਹ ਤੋਂ ਵੱਧ ਕਿਸਮਤੀ ਕੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਦੀ ਨਾਲ ਮਾਫੀ ਵੀ ਚਾਹੁੰਦਾ, ਮੈਂ ਥੋੜ੍ਹਾ ਲੇਟ ਹੋ ਗਿਆ ਕਿਉਂਕਿ ਹਲਕੇ ਦੇ ਵਿੱਚ ਦੋ ਨੌਜਵਾਨ ਮੌਤਾਂ ਸੀ, ਉਹਨਾਂ ਤੇ ਵੀ ਪਹੁੰਚਣਾ ਬਹੁਤ ਜ਼ਰੂਰੀ ਸੀ। ਮੈਂ ਪਹਿਲਾਂ ਸਿੱਧਾ ਹੀ ਬਠਿੰਡੇ ਤੋਂ ਉੱਥੇ ਜਾਣ ਕਰਕੇ ਥੋੜ੍ਹਾ ਲੇਟ ਹੋ ਗਿਆ, ਇਹਦੇ ਲਈ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ।
ਬਾਕੀ ਗੱਲ ਕਰਦੇ ਆਪਾਂ ਜਸਟਿਸ ਦੇ ਬਾਰੇ, ਜੋ ਆਪਾਂ ਪਿਛਲੇ 1.5 ਸਾਲ ਤੋਂ ਲਗਾਤਾਰ ਜਿੰਨੇ ਵੀ ਤੁਸੀਂ ਦੁੱਖ ਵੰਡਾਉਣ ਦੇ ਲਈ ਦਾਸ ਕੋਲ ਪਹੁੰਚਦੇ ਹੋ, ਤਾਂ ਤੁਹਾਨੂੰ ਸਾਰੀ ਗੱਲਬਾਤ ਦੱਸਣ ਦਾ ਮੇਰਾ ਫਰਜ਼ ਬਣ ਜਾਂਦਾ ਹੈ। ਹੁਣ ਤੱਕ ਆਪਾਂ ਕੀ ਕੀਤਾ, ਕੀ ਹੋਇਆ। ਤਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ, ਮਾਨਯੋਗ ਹਾਈ ਕੋਰਟ ਦੇ ਬਹੁਤ ਹੀ ਕਾਬਲ ਅਫਸਰਾਂ ਵੱਲੋਂ, ਜੱਜ ਸਾਹਿਬਾਨ ਵੱਲੋਂ ਐਕਸ਼ਨ ਲਿਆ ਗਿਆ ਸੀ। ਕਾਹਦੇ ਉੱਤੇ? ਜਿਹੜੀ ਵੀਡੀਓ ਦੇ ਉੱਤੇ ਆਪਾਂ ਲਗਾਤਾਰ ਪਿਛਲੇ 8 ਮਹੀਨਿਆਂ ਤੋਂ ਸਰਕਾਰ ਨੂੰ ਪੁੱਛਦੇ ਆ ਰਹੇ ਹਾਂ ਵੀ ਇਹ ਬੰਦਾ ਘੱਟੋ ਘੱਟ 100 ਤੋਂ ਵੱਧ ਮੁਕੱਦਮਿਆਂ ਦੇ ਵਿੱਚ ਲੋੜੀਂਦਾ ਹੈ, ਇਹਦੇ ਉੱਤੇ ਕ੍ਰਿਮੀਨਲ, ਫਿਰੌਤੀਆਂ ਦੇ, ਮਰਡਰਾਂ ਦੇ ਇੰਨੇ ਜ਼ਿਆਦਾ ਪਰਚੇ ਦਰਜ ਹੈ, ਪਰੰਤੂ ਤੁਸੀਂ ਕਿਸ ਕਾਨੂੰਨ ਦੇ ਅਧੀਨ ਇਹਨੂੰ ਇੰਟਰਵਿਊ ਕਰਨ ਦੀ ਆਗਿਆ ਦਿੱਤੀ ਹੈ ਜਾਂ ਤੁਸੀਂ ਕਰਵਾਈ ਹੈ ਜਾਂ ਕਿਹੜੇ ਅਫਸਰਾਂ ਨੇ ਕਰਵਾਈ ਹੈ, ਸਰਕਾਰ ਸਥਿਤੀ ਨੂੰ ਸਪਸ਼ਟ ਕਰੇ। ਪਰੰਤੂ ਸਰਕਾਰ ਨੇ ਬੜੇ ਬੇਈਮਾਨੀ ਤਰੀਕੇ ਦੇ ਨਾਲ ਸਾਨੂੰ ਵੀ ਕੋਰਟ ਜਾਣ ਤੋਂ ਰੋਕ ਲਿਆ, ਕਿਉਂਕਿ ਮਾਨਯੋਗ ਕੋਰਟ ਨੇ ਸੋ ਮੋਟੋ ਐਕਸ਼ਨ ਦਾ ਹੀ ਮਤਲਬ ਹੁੰਦਾ ਜੇ ਕੋਈ ਅਦਾਲਤ ਆਪਣੇ ਆਪ ਹੀ ਕੋਈ ਐਕਸ਼ਨ ਲੈ ਰਹੀ ਹੈ ਤਾਂ ਆਪਾਂ ਨੂੰ ਉੱਥੇ ਪਟੀਸ਼ਨ ਪਾਉਣ ਦੀ ਲੋੜ ਨਹੀਂ ਪੈਂਦੀ। ਤਾਂ ਫਿਰ ਆਪਣਾ ਜਾਣਾ ਉੱਥੇ ਐਵੇਂ ਟਾਈਮ ਦੀ ਬਰਬਾਦੀ ਸੀ, ਅਦਾਲਤ ਨੇ ਆਪਣੇ ਆਪ ਉਹਦਾ ਐਕਸ਼ਨ ਲਿਆ। ਪਰੰਤੂ ਸਰਕਾਰ ਨੇ ਬੜੀ ਚਲਾਕੀ ਦੇ ਨਾਲ ਅਦਾਲਤ ਦੇ ਹੁਕਮਾਂ ਨੂੰ ਵੀ ਨੱਪਣ ਦੀ ਕੋਸ਼ਿਸ਼ ਕੀਤੀ, ਫਟਾਫਟ ਉੱਤੇ ਇੱਕ ਸਿੱਟ ਕਾਇਮ ਕਰਤੀ, ਜਿਹੜੀ ਸਿੱਟ ਦੀ ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਹੋਈ, ਕੋਈ ਰਿਪੋਰਟ ਨਹੀਂ ਹੋਈ। ਉਹਦਾ ਇਹ ਕਹਿ ਲਓ ਵੀ ਪ੍ਰਮਾਤਮਾ ਤੁਹਾਡੀਆਂ ਜਿਹੜੀਆਂ ਲੱਖਾਂ ਕਰੋੜਾਂ ਦੁਆਵਾਂ ਨੇ, ਉਹ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੁੰਦੀਆਂ ਨੇ। ਕਦੇ ਅਰਦਾਸ ਕਹਿੰਦੇ ਕਦੇ ਵਿਅਰਥੀ ਨਹੀਂ ਜਾਂਦੀ। ਉਹਦੇ ਤਹਿਤ ਮੁਕੱਦਮਾ ਕੋਈ ਹੋਰ ਪਟੀਸ਼ਨ ਪਈ ਸੀ, ਕੋਈ ਪਾਸਕੋ ਦਾ ਕੇਸ ਸੀ, ਜੱਜ ਸਾਹਿਬ ਦੇ ਧਿਆਨ ਦੇ ਵਿੱਚ ਆਇਆ, ਲਗਾਤਾਰ ਮੰਗ ਕਰ ਰਿਹਾ ਹੈ, ਉਹਦਾ ਕੀ ਬਣਿਆ ਹੈ? ਤਾਂ ਸਰਕਾਰ ਤੋਂ ਉਸ ਸਿੱਟ ਦੀ ਰਿਪੋਰਟ ਦਾ ਸਟੇਟਸ ਮੰਗਿਆ, ਕੀ ਹੈ, ਕਿੱਥੇ ਗੱਲ ਖੜੀ ਹੈ। ਤਾਂ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਅਦਾਲਤ ਅੱਗੇ ਜਵਾਬ ਕੀ ਦਈਏ। ਤਾਂ ਹੱਥ ਹੁੱਥ ਬੰਨ੍ਹ ਕੇ ਕਿਵੇਂ ਨਾ ਕਿਵੇਂ ਕਰਕੇ ਤਰੀਕ ਲੈ ਗਏ ਵੀ ਸਾਨੂੰ ਸਮਾਂ ਦੇ ਦਿਓ। ਸਮਾਂ ਤਾਂ ਪਹਿਲੇ ਆਲਰੇਡੀ 8-9 ਮਹੀਨੇ ਲੈ ਚੁੱਕੇ ਹੋ ਤੁਸੀਂ, ਮਾਰਚ ਦੀ ਗੱਲ ਹੈ ਤੇ ਅੱਜ ਦੇਖ ਲਓ ਸਾਲ ਖਤਮ ਹੋਣ ਤੇ ਆਇਆ।
ਸਮਾਂ ਤਾਂ ਬਹੁਤ ਲਿਆ, ਪਰੰਤੂ ਫਿਰ ਵੀ ਅਦਾਲਤ ਅੱਗੇ ਗੁਹਾਰ ਲਾਈ ਵੀ ਸਾਨੂੰ ਸਮਾਂ ਦਿੱਤਾ ਜਾਵੇ। ਹੁਣ 28 ਤਰੀਕ ਤੱਕ ਮੇਰੀ ਉਮੀਦ ਹੈ ਮਾਨਯੋਗ ਜੱਜ ਸਾਹਿਬ ਜਿੰਨਾ ਉਹਨਾਂ ਨੇ ਧਿਆਨ ਦੇ ਨਾਲ ਇਸ ਮਾਮਲੇ ਨੂੰ ਪੜਤਾਲਿਆ, ਵਾਚਿਆ, ਤਾਂ ਆਪਾਂ ਨੂੰ ਕੋਈ ਨਾ ਕੋਈ ਵਧੀਆ ਉਹ ਤੋਂ ਕੋਈ ਖਬਰ ਮਿਲ ਸਕਦੀ ਹੈ ਜੋ ਆਪਣੀ ਜਸਟਿਸ ਲਈ ਪਲੱਸ ਪੁਆਇੰਟ ਹੋਵੇ। ਅਗਲੀ ਗੱਲ, ਕੱਲੀ ਇਹ ਨਹੀਂ ਵੀ ਕੱਲੀ ਸਟੇਟ ਗਵਰਨਮੈਂਟ ਹੀ ਆਪਣੇ ਖਿਲਾਫ ਚੱਲ ਰਹੀ ਹੈ। ਤੁਸੀਂ ਸੈਂਟਰ ਦਾ ਦੇਖ ਲਓ, ਸੈਂਟਰ ਨੇ CrPC 268 17 1973 ਐਕਟ ਲਾਗੂ ਕਰਤਾ ਲਾਰੈਂਸ ਦੇ ਉੱਤੇ। ਕਾਹਦੇ ਲਈ ਕੀ ਲੋੜ ਪੈਗੀ? ਜੇ ਆਪਾਂ ਮੋਟੇ ਤੌਰ ਤੇ ਦੇਖੀਏ, ਉਹਦੀ ਦੋ ਤਿੰਨ ਜਗ੍ਹਾ ਤੇ ਲੋੜ ਪੈਂਦੀ ਹੈ ਵੀ ਅਪਰਾਧੀ ਜੇ ਬਾਹਰ ਆਉਂਦਾ ਤਾਂ ਭੀੜ ਨਾਲ ਹਮਲਾ ਕਰਦੇ, ਜਾਂ ਉਹਦੇ ਨਾਲ ਬਾਹਰ ਆਉਣ ਦੇ ਨਾਲ ਕਿਸੇ ਅਮਨ ਕਾਨੂੰਨ ਨੂੰ ਖਤਰਾ ਪੈਦਾ ਹੁੰਦਾ ਹੈ। ਮਾਈਨਰ ਜਿਹੇ ਬਹਾਨੇ ਲਾ ਕੇ ਉਹਨੂੰ ਜਾ ਕੇ ਗੁਜਰਾਤ ਦੀ ਜੇਲ੍ਹ 'ਚ ਬੰਦ ਕਰਤਾ ਵੀ ਇੱਕ ਸਾਲ ਵਾਸਤੇ ਫਰਮਾਨ ਸੁਣਾਤਾ ਵੀ ਲਾਰੈਂਸ ਕਿਸੇ ਵੀ ਸੁਣਵਾਈ ਦੇ ਵਿੱਚ ਹਾਜ਼ਰ ਨਹੀਂ ਹੋਊਗਾ, ਕਿਤੇ ਨਹੀਂ ਜਾਊਗਾ, ਗੁਜਰਾਤ 'ਚ ਰਹੂਗਾ। ਗੁਜਰਾਤ 'ਚ ਉਹਦੇ ਤੇ ਮੁਕੱਦਮਾ ਹੀ ਨਹੀਂ ਕੋਈ। ਆ ਜਿਹੜਾ NDPS ਦਾ ਮੁਕੱਦਮਾ ਪਾਇਆ, ਉਹ ਵੀ ਇਹਨਾਂ ਨੇ ਉਹਨੂੰ ਉੱਥੇ ਲਿਜਾਣ ਦੇ ਬਹਾਨਾ ਬਣਾਉਣ ਦੇ ਮਾਰੇ ਨੇ ਵੀ ਇਸ ਬਹਾਨੇ ਨੂੰ ਗੁਜਰਾਤ 'ਚ ਲੈ ਜਾਣਗੇ। ਉੱਥੇ ਉਹ ਤੇ ਕੋਈ ਮੁਕੱਦਮਾ ਨਹੀਂ। ਰਾਜਸਥਾਨ ਦੇ, ਪੰਜਾਬ ਦੇ, ਹਰਿਆਣਾ, ਦਿੱਲੀ ਦਾ, ਉਹ ਤੇ 100 ਤੋਂ ਵੱਧ ਪਰਚੇ ਆ। ਇੱਥੇ ਉਹਦੀ ਕੋਈ ਉਮਰ ਇੱਕ ਸੈਲੀਬ੍ਰਿਟੀ ਏਡਾ ਵੱਡਾ ਕਤਲ ਕਰਤਾ ਜਿਹੜਾ ਕਰੋੜਾਂ ਰੁਪਈਆ ਸਰਕਾਰ ਨੂੰ ਟੈਕਸ ਪੈਦਾ ਕਰਦਾ ਸੀ ਔਰ ਇੱਕ ਬੜੇ ਵਧੀਆ ਮਿਸ਼ਨ ਦੇ ਉੱਤੇ ਆਪਣੇ ਇਲਾਕੇ ਦੀ, ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਸੀ, ਉਹਦਾ ਕਤਲ ਇਹਨਾਂ ਵਾਸਤੇ ਕੋਈ ਮਾਅਨੇ ਨਹੀਂ ਰੱਖਦਾ। ਦੇਖੋ ਤੁਸੀਂ ਕਿੱਡੀ ਵੱਡੀਆਂ ਸਾਜ਼ਿਸ਼ਾਂ ਉਹਨੂੰ ਬਚਾਉਣ ਦੇ ਉੱਤੇ ਲੱਗੀਆਂ ਹੋਈਆਂ। ਤੁਸੀਂ ਜੇ ਧਿਆਨ ਨਾਲ ਮੇਰਾ ਟਵਿੱਟਰ ਵੇਖਿਆ ਹੋਵੇ, ਮੈਂ ਪਰਸੋਂ ਚੌਥੇ ਇੱਕ ਟਵੀਟ ਕੀਤਾ ਸੀ, ਤਿਹਾੜ ਜੇਲ੍ਹ ਦੇ ਵਿੱਚ ਜੇਲ੍ਹ ਮੰਤਰੀ ਤੇ ਜੇਲ੍ਹ ਦੇ ਅਫਸਰ ਮਿਲ ਕੇ ਕੈਦੀਆਂ ਨੂੰ ਸਹੂਲਤਾਂ ਦੇਣ ਦੇ ਪੈਸੇ ਲੈਂਦੇ ਸੀਬੀਆਈ ਦੇ ਕੋਲ ਉਹ ਕੇਸ ਚਲਾ ਗਿਆ। ਸੀਬੀਆਈ ਨੇ ਅਗਲੀ ਕਾਰਵਾਈ ਵਾਸਤੇ ਅਦਾਲਤ ਤੋਂ ਇਜਾਜ਼ਤ ਮੰਗੀ ਹੈ। ਸਰਕਾਰ ਨੇ ਉਸ ਅਫਸਰ ਨੂੰ ਸਸਪੈਂਡ ਵੀ ਕਰਤਾ, ਜਾਣੀ ਮੰਨ ਲਈ ਗੱਲ, ਹਾਂ ਹੋਇਆ ਹੈ। ਜੋ ਸੀਬੀਆਈ ਕਹਿ ਰਹੀ ਹੈ ਉਹ ਗੱਲ ਸੱਚੀ ਹੈ। ਉਹਦੇ ਬਾਵਜੂਦ ਉਹਨਾਂ ਸਮਿਆਂ ਦੇ ਵਿੱਚ ਕੀ ਲਾਰੈਂਸ ਤਿਹਾੜ ਜੇਲ੍ਹ ਦੇ ਵਿੱਚ ਨਹੀਂ ਸੀ? ਕਿ ਮੇਰੇ ਪੁੱਤ ਨੂੰ ਮਾਰਨ ਤੋਂ ਬਾਅਦ ਵਧਾਈਆਂ ਦਿੱਤੀਆਂ ਗਈਆਂ, ਬਾਈ ਮੁਬਾਰਕਾਂ, ਗਿਆਨੀ ਗੱਡੀ ਚਾੜ੍ਹਤਾ। ਉਸੇ ਤਿਹਾੜ ਜੇਲ੍ਹ ਦੇ ਵਿੱਚ ਫੋਨ ਗਿਆ ਤੇ ਤੁਸੀਂ ਕਹਿੰਦੇ ਹੋ ਜੀ ਜੇਲ੍ਹ ਦੇ ਵਿੱਚ ਤਾਂ ਫੋਨ ਹੀ ਨਹੀਂ ਚੱਲਦੇ।
ਕਿ ਜਿਹੜਾ ਉਹ ਘੁਟਾਲਾ 10-12 ਕਰੋੜ ਰੁਪਏ ਦਾ ਹੈ, 10-12 ਕਰੋੜ ਰੁਪਇਆ ਐਵੇਂ ਇਕੱਠਾ ਹੋ ਜਾਂਦਾ? ਠੀਕਰੀ ਇਕੱਠੀ ਨਹੀਂ ਹੁੰਦੀ ਜੇ ਆਪਾਂ ਕਰਨ ਲੱਗੇ ਜੀ। ਜੇ ਇੰਨੀਆਂ ਵੱਡੀਆਂ ਰਕਮਾਂ ਇਹ ਅਪਰਾਧੀ ਉੱਥੋਂ ਦੀ ਜੇਲ੍ਹ 'ਚ ਬਹਿ ਕੇ ਇਕੱਠੀਆਂ ਕਰਦੇ ਆ ਤੇ ਪ੍ਰਸ਼ਾਸਨ ਨੂੰ ਦਿੰਦੇ ਆ, ਫੇਰ ਜਾ ਕੇ ਮਾਤੜਾਂ ਦੇ ਜਵਾਕ ਮਰਦੇ ਆ, ਫੇਰ ਪਲਾਨਿੰਗਾਂ ਬਣਦੀਆਂ, ਫੇਰ ਫਿਰੌਤੀਆਂ ਦਾ ਜਿਹੜਾ ਸਿਸਟਮ ਹੈ ਸਾਰੇ ਮੁਲਕ ਭਰ ਦੇ ਵਿੱਚ ਚਲਾ ਰਹੇ ਨੇ, ਖਾਸ ਕਰਕੇ ਉੱਤਰੀ ਭਾਰਤ ਵਿੱਚ ਤਾਂ ਬਹੁਤ ਹੀ ਜ਼ਿਆਦਾ ਹੈ, ਉਹ ਤਾਂ ਸਿਰੇ ਚੜ੍ਹਦਾ ਹੈ। ਜਿਹੜੀ ਗੱਲ ਇਹਨਾਂ ਨੇ ਆਪਣੀਆਂ ਏਜੰਸੀਆਂ ਹੀ ਸਾਫ਼ ਕਰੀਆਂ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ। ਮੈਂ ਜੋ ਗੱਲ ਕਰ ਰਿਹਾ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਆਈ ਹੋਈ ਗੱਲ ਜਿਹਦਾ ਮੇਰੇ ਕੋਲੇ ਪ੍ਰੂਫ ਹੈ। ਕੋਈ ਕੱਲ੍ਹ ਨੂੰ ਪੁੱਛੇ, ਮੈਂ ਉਸ ਗੱਲ ਨੂੰ ਸਾਬਤ ਕਰਨ ਨੂੰ ਤਿਆਰ ਹਾਂ। ਕੋਈ ਆਪਦੇ ਕੋਲੋਂ ਬਣਾ ਕੇ ਗੱਲ ਨਹੀਂ ਕਹਿੰਦਾ ਕਦੇ, ਪਰ ਸਰਕਾਰ ਉਹਨਾਂ ਦੀ ਪਿੱਠ ਪਿੱਛੇ ਖੜੀ ਹੈ। ਤੁਸੀਂ ਦੇਖੋ, Z+ ਤਾਂ ਉਹਨੂੰ ਸਿਕਿਉਰਿਟੀ ਦੇ ਰੱਖੀ ਹੈ। ਉਹ ਜੇ ਭਲਿਓ ਮਾਨਸੋ 3 ਡੀਐਸਪੀ ਲਾ ਕੇ, 300 ਬੰਦਾ ਪੁਲਿਸ ਫੋਰਸ ਦਾ ਲਾ ਕੇ ਵੀ ਉਹ ਬੰਦਾ ਸੇਫ ਨਹੀਂ, ਤੇ ਤੁਹਾਡੀ ਅਹਿਮਦਾਬਾਦ ਦੀ ਜੇਲ੍ਹ 'ਚ ਲਿਆ ਕੇ ਸੇਫ ਹੈ। ਤੁਸੀਂ ਯਾਰ ਉਹੀ ਉਹਨੂੰ ਰੈਂਕ ਦੇ ਦਿਓ ਕੋਈ ਜਿਹੜਾ ਦੇਣਾ ਹੈ। ਮੁਲਕ ਉਹਦੇ ਹਵਾਲੇ ਕਰ ਦਿਓ ਵੀ ਜਿਹੜੇ ਰਹਿ ਗਏ ਭਾਈ ਉਹਨਾਂ ਨੂੰ ਮਾਰ ਦੇ, ਜਿਹੜੇ ਚੰਗੇ ਲੱਗਦੇ ਰੱਖ ਲਾ, ਜਿਹੜਾ ਮਾੜੀ ਜਿਹੀ ਧੌਣ ਉੱਚੀ ਕਰਦਾ ਉਹਨੂੰ ਮਰਵਾ ਦੇ। ਅੱਜ ਤੋਂ ਵੱਧ ਪੁਸ਼ਤ ਪਨਾਹੀ ਗੈਂਗਸਟਰਵਾਦ ਦੀ ਕੀ ਹੋਊਗੀ, ਜਿਹੜੀਆਂ ਦੋਨੇ ਸਰਕਾਰਾਂ ਮਿਲ ਕੇ ਕਰ ਰਹੀਆਂ। ਸਾਡੀ ਸਟੇਟ ਉਹਦੀ ਜੇਲ੍ਹ ਦੇ ਵਿੱਚ ਵੀਡੀਓ ਕਰਵਾ ਦਿੰਦੀ ਹੈ, ਆਪਣੀ ਕਸਟਡੀ ਦੇ ਵਿੱਚ ਕਰਵਾ ਦਿੰਦੀ ਹੈ, ਅੱਜ ਤੱਕ ਉਹਦੀ ਰਿਪੋਰਟ ਨਹੀਂ ਦੇ ਰਹੇ। ਸੋ ਮੋਟੋ ਐਕਸ਼ਨ ਹੁੰਦਾ, ਅਦਾਲਤ ਕਦੇ ਕਦੇ ਕੋਈ ਐਕਸ਼ਨ ਲੈ ਲੈਂਦੀ ਹੈ, ਪਰੰਤੂ ਇਸ ਕੇਸ ਦੇ ਵਿੱਚ ਅਦਾਲਤ ਨੂੰ ਦੋ ਵਾਰ ਇੰਟਰਫੀਰੈਂਸ ਕਰਨਾ ਪਿਆ ਸਰਕਾਰ ਦੇ ਕੰਮ 'ਚ, ਦੋ ਵਾਰ, ਜੋ ਗਵਰਨਮੈਂਟ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ। ਜੇ ਉਹ ਨਾ ਕਹਿੰਦੇ ਜੱਜ ਸਾਹਿਬ ਤਾਂ ਇਹ ਗੱਲ ਦਬ ਜਾਣੀ ਸੀ। ਅਸੀਂ ਹਰੇਕ ਹਫ਼ਤੇ ਮੈਂ ਜਦੋਂ ਲਾਈਵ ਹੁੰਦਾ, ਮੈਂ ਇਹ ਗੱਲ ਧਿਆਨ 'ਚ ਲਿਆਉਣਾ ਵੀ ਸੀਐਮ ਸਾਹਿਬ, ਅਸੀਂ ਇਹ ਗੱਲ ਪਿਛਲੇ 8 ਮਹੀਨਿਆਂ ਤੋਂ ਪੁੱਛ ਰਹੇ ਹਾਂ, ਮੁਲਜ਼ਮ ਤੁਹਾਡੀ ਕਸਟਡੀ ਦੇ ਵਿੱਚ ਹੈ, ਪੱਤਰਕਾਰਾਂ ਦੇ ਨੰਬਰ ਤੁਹਾਡੇ ਕੋਲ ਨੇ, ਤੁਸੀਂ ਜਿਹੜੀਆਂ ਸਿੱਟ ਦੀਆਂ ਮੀਟਿੰਗਾਂ ਕਾਹਦੇ ਲਈ ਕਰਨੀਆਂ, ਕਿਹੜੇ ਫੀਲਡ 'ਚ ਭੇਜਣੇ ਬੰਦੇ ਲੱਭਣ ਵਾਸਤੇ ਵੀ ਉਹ ਅੰਡਰਗਰਾਉਂਡ ਨੇ, ਰੂਪੋਸ਼ ਨੇ ਜਿਹੜੇ ਥਿਆਉਂਦੇ ਨਹੀਂ ਤੁਹਾਨੂੰ। ਤੁਹਾਡੇ ਕੋਲੇ ਦੋਨੇ ਬੰਦੇ ਐ, 15 ਮਿੰਟ ਕੋਲੇ ਬੁਲਾਓ। ਹੁਣ ਖਤਰਾ ਹੋ ਗਿਆ। ਹੁਣ ਕਾਹਦਾ ਖਤਰਾ ਸਤਾਉਣ ਲੱਗ ਗਿਆ ਵੀ ਜੱਜ ਸਾਹਿਬ ਨੇ ਲੈ ਖਿੱਚ ਹਾਈ ਕੋਰਟ ਦੀ ਨੇ, ਹੁਣ ਕਿਤੇ ਜੱਜ ਸਾਹਿਬ ਕੋਈ ਉਹੋ ਜਿਹਾ ਆਰਡਰ ਨਾ ਜਾਰੀ ਕਰ ਦੇਣ ਵੀ ਲਿਆਓ ਲਾਰੈਂਸ ਨੂੰ ਕਰੋ ਪੇਸ਼, ਉਹਦਾ ਲਓ ਰਿਮਾਂਡ ਤੇ ਪੁੱਛੋ ਵੀਡੀਓ ਕਿੱਥੇ ਬਣੀ ਹੈ, ਤਾਂ ਇੱਕ ਸਾਲ ਵਾਸਤੇ ਪਾਬੰਦੀ ਲਾਤੀ, ਉਹ ਅਹਿਮਦਾਬਾਦ ਦੀ ਜੇਲ੍ਹ ਨਹੀਂ ਛੱਡੂਗਾ। ਤਾਂ ਭਰਾਵੋ, ਆਪਾਂ ਨੂੰ ਜਸਟਿਸ ਕੌਣ ਦੇਊਗਾ ਜਦੋਂ ਸਾਡੇ ਦੇਸ਼ ਦੇ ਹਾਕਮ, ਜਿਨ੍ਹਾਂ ਨੂੰ ਅਸੀਂ ਚੁਣ ਕੇ ਸੱਤਾ ਦਿੱਤੀ, ਦੇਸ਼ ਦਾ ਰਾਜ ਭਾਗ ਦਿੱਤਾ, ਉਹ ਬਦਮਾਸ਼ਾਂ ਦੇ ਨਾਲ ਰਲੇ ਬੈਠੇ ਆ। ਤੁਸੀਂ ਕੱਲ੍ਹ ਵੇਖਿਆ ਹੋਣਾ, ਜਗਰਾਉਂ ਪੁਲ ਤੋਂ ਪਹਿਲਾਂ ਕਾਰੋਬਾਰੀ ਆ ਉਹ ਹੌਜਰੀ ਦਾ ਚੁੱਕਿਆ, 2 ਘੰਟੇ ਘੁਮਾਉਂਦੇ ਰਹੇ, ਜਦੋਂ ਪੈਸੇ ਨਹੀਂ ਮਿਲੇ ਗੋਲੀਆਂ ਮਾਰੀਆਂ, ਜਗਰਾਉਂ ਦੇ ਪੁਲ ਤੋਂ ਥੱਲੇ ਸਿੱਟਤਾ। ਯਾਰ ਐਡਾ ਵੱਡਾ ਗੁਨਾਹ ਕਦੋਂ ਬੋਲਾਂਗੇ ਆਪਾਂ? ਤੁਸੀਂ ਦੇਖੋ ਪੰਜਾਬ ਦੇ ਵਿੱਚ 50 ਤੋਂ ਵੱਧ ਕਤਲ ਹੋ ਗਏ ਹੋਣਗੇ ਪਿਛਲੇ ਕੁਝ ਮਹੀਨੇ, ਰੋਜ਼ ਦੀ 2-3 ਦੀ ਐਵਰੇਜ। ਇੱਕ ਵੀ ਪਰਿਵਾਰ ਦਾ ਕਦੇ ਤੁਸੀਂ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ ਬਿਆਨ ਸੁਣਿਆ ਕਦੇ? ਯਾਰ ਉਹਨੂੰ ਐ ਨੱਪ ਲੈਂਦੇ ਜਾ ਕੇ ਵੀ ਜੇ ਤੂੰ ਆਹ ਕੀਤਾ ਤੇ ਆਹ ਹੋ, ਕੱਲਾ ਬੰਦਾ ਜਿਹੜਾ ਬੋਲਦਾ। ਇੱਕ ਵੀ ਪੂਰੇ ਪੰਜਾਬ ਦੇ ਵਿੱਚੋਂ ਇਸ ਮੁੱਦੇ ਦੇ ਉੱਤੇ ਇੱਕ ਗੱਲ ਕਹਿ ਦੇ, ਸਰਕਾਰ ਦੇ ਖਿਲਾਫ ਕਹਿ ਦੇ, ਯਾਰ ਇਹ ਕੋਈ ਲਾਅ ਐਂਡ ਆਰਡਰ? ਕੋਈ ਵਪਾਰੀ ਹੈ, ਕੋਈ ਦੁਕਾਨਦਾਰ ਹੈ, ਨੌਕਰੀਆਂ ਦੇਣ ਨੂੰ ਤੁਹਾਡੇ ਕੋਲੇ ਹੈ ਨਹੀਂ। ਜੇ ਕੋਈ ਜਵਾਕ ਆਪਦਾ ਕਾਰੋਬਾਰ ਚਲਾ ਲੈਂਦੇ ਆ ਤਾਂ ਖੁਸ਼ਕਿਸਮਤੀ ਨਾਲ ਉਹਨਾਂ ਦਾ ਕੋਈ ਧੰਦਾ ਚੱਲ ਪੈਂਦਾ ਤਾਂ ਬੰਦੂਕਾਂ ਵਾਲੇ ਮਗਰ ਆ ਗਏ। ਹੁਣ ਜਗਰਾਉਂ ਦੇ ਪੁਲ ਤੋਂ ਗੋਲੀਆਂ ਮਾਰ ਕੇ ਸਿੱਟਿਆ ਬੰਦਾ ਬਚਿਆ ਉਹ? ਮੈਨੂੰ ਐਗਜ਼ੈਕਟ ਪਤਾ ਨਹੀਂ ਹੈ ਕਿ ਉਹਦਾ ਵਿਚਾਰੇ ਦਾ ਉਸ ਤੋਂ ਬਾਅਦ ਕੀ ਹਾਲ ਹੋਇਆ, ਪਰੰਤੂ ਘਟਨਾ ਹੋਈ ਦਾ ਮੈਨੂੰ ਜ਼ਰੂਰ ਪਤਾ ਹੈ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਜਿਹੜੇ ਲੋਕਾਂ ਨੇ ਮੇਰਾ ਪੁੱਤ ਅਮਰੀਕਾ, ਯੂਕੇ ਵਰਗੀਆਂ ਪੀਆਰ ਛੱਡ ਕੇ ਇਹਨਾਂ ਲੋਕਾਂ ਦੇ ਵਿੱਚ ਆਇਆ ਵੀ ਯਾਰ ਆਪਾਂ ਇੱਥੋਂ ਦਾ ਕੁਝ ਨਾ ਕੁਝ ਸਮਾਰਾਂਗੇ, ਆਪਾਂ ਪੈਸਾ ਫੇਮ ਆਪਣੇ ਕੋਲੇ ਰੱਬ ਦੀ ਦਿੱਤੀ ਬਹੁਤ ਹੈ, ਆਪਾਂ ਕੁਝ ਨਾ ਕੁਝ ਇਲਾਕੇ ਦਾ ਕਰੀਏ। ਯਾਰ ਉਹਦਾ ਕੀ ਹਸ਼ਰ ਕੀਤਾ ਤੁਸੀਂ? 32 ਫੈਰ ਮਾਰ ਕੇ ਉਹਨੂੰ ਇਸ ਤਰ੍ਹਾਂ ਮਾਰਿਆ ਜਿੱਦਾਂ ਕੋਈ ਖਲਨਾਇਕ ਤੁਹਾਡੀ ਧਰਤੀ ਤੇ ਆਇਆ ਹੋਵੇ। ਕੀ ਮਾੜਾ ਕੀਤਾ ਸੀ ਬੱਚੇ ਨੂੰ ਉਹਨੇ ਤੁਹਾਡਾ? ਉਹ ਤੋਂ ਅਗਲੀ ਵਾਲੀ ਗੱਲ ਕੀ ਕਰਦੇ ਹੋ ਯਾਰ? ਘੱਟੋ ਘੱਟ ਦੋਸ਼ੀਆਂ ਨੂੰ ਦੋਸ਼ੀ ਤਾਂ ਕਹਿ ਦਿਓ ਯਾਰ। ਤੁਸੀਂ ਇਹਨਾਂ ਨੂੰ ਬਚਾਉਣ ਤੇ ਕਾਹਤੋਂ ਲੱਗ ਗਏ ਯਾਰ? ਔਰ ਜਿਹੜਾ ਇਹਨਾਂ ਦਾ ਗੋਦੀ ਮੀਡੀਆ ਹੈ, ਉਹ ਪ੍ਰਚਾਰ ਕਰਦਾ ਹੈ 700 ਸ਼ੂਟਰ ਹੈ ਲਾਰੈਂਸ ਕੇ ਪਾਸ। ਕਾਹਦੇ ਲਈ ਭਾਈ? ਫਿਰ ਚਾਈਨਾ ਬਾਰਡਰ ਤੇ ਭੇਜ ਦਿਓ। ਜੇ ਤੁਹਾਡੇ ਸ਼ੂਟਰ ਇੰਨੇ ਮਹਾਨ ਨੇ, ਫਿਰ ਤੁਹਾਨੂੰ ਦੱਸਣ ਅਗਲੇ ਤੇ ਮੁੱਕੀਆਂ ਨਾਲ ਕੁੱਟ ਕੁੱਟ ਨਾ ਮਾਰ ਦੇਣ ਉੱਥੇ ਤੁਹਾਨੂੰ। ਉੱਥੇ ਤੁਹਾਡੇ ਯਾਦ ਆ ਜਾਂਦੇ ਫਿਰ ਇਹਨਾਂ ਨੂੰ ਹੀ ਪੀਏ ਪੜ ਕੇ ਆਏ ਨੂੰ, ਫਿਰ ਉੱਥੇ ਤੁਸੀਂ ਝੰਡੇ ਨਿਸ਼ਾਨ ਸਾਹਿਬ ਵੀ ਸਾਡੇ ਲਾ ਰੱਖੇ, ਉੱਥੇ ਤੁਹਾਨੂੰ ਫਿਰ ਇਹ ਯਾਦ ਆਉਂਦੇ ਆ। ਇੱਥੇ ਜੇ ਅਸੀਂ ਕਾਮਯਾਬ ਹੋ ਕੇ ਕਰਦੇ ਆ ਤਾਂ ਤੁਹਾਨੂੰ ਅਸੀਂ ਕਦੇ ਖਾਲਿਸਤਾਨੀ ਲੱਗਣ ਲੱਗੇ ਨੇ, ਕਦੇ ਕੁਝ ਹੋਰ ਲੱਗਣ ਲੱਗੇ ਨੇ। ਐਦੂੰ ਵੱਧ ਅਸੀਂ ਪ੍ਰੂਫ ਕੀ ਦਈਏ? ਜਿਹੜੇ ਬੰਦੇ ਨੇ ਆਪਦੀ ਜ਼ਿੰਦਗੀ ਦਾ ਕੀਮਤੀ ਹਿੱਸਾ ਤੁਹਾਡੇ ਬਾਰਡਰ ਤੇ ਲੇਖੇ ਲਾਇਆ ਹੋਵੇ, ਅੱਜ ਉਹਦਾ ਇਕਲੌਤਾ ਪੁੱਤ ਮਾਰ ਕੇ ਤੁਸੀਂ ਕੱਖੋਂ ਹੌਲਾ ਕਰਤਾ ਹੋਵੇ ਔਰ ਤੁਹਾਡੀਆਂ ਗਲੀ ਜਸਟਿਸ ਦੇ ਲਈ ਤੁਹਾਡੀਆਂ ਗਲੀਆਂ ਦਾ ਘੱਟਾ ਛਾਣਦਾ ਫਿਰਦਾ ਹੋਵੇ, ਇਹ ਤੋਂ ਵੱਧ ਕਿਸਮਤੀ ਕੀ ਹੈ ਯਾਰ? ਮੇਰਾ ਤਾਂ ਆਪਣੇ ਮੁਲਕ ਨੂੰ ਮੁਲਕ ਕਹਿਣ ਨੂੰ ਜੀ ਨਹੀਂ ਕਰਦਾ। ਮੇਰੀ ਸਹੀ ਗੱਲ ਤਾਂ ਸੁਣ ਲਓ ਯਾਰ, ਮੈਂ ਗਲਤ ਕਿੱਥੇ ਆ, ਦੱਸ ਤਾਂ ਦਿਓ ਮੈਨੂੰ।
ਲਾਰੈਂਸ ਦੇ ਨਾਲ ਤੁਹਾਡੇ ਐਡੇ ਬਿਜ਼ਨਸ, ਤੁਸੀਂ ਐਡੇ ਨਿਕੰਮੇ ਹੋ ਗਏ ਯਾਰ। ਸਾਡੀਆਂ ਜੇਬਾਂ ਚੋਂ ਖੋਹੇ ਹੋਏ ਪੈਸੇ, ਸਾਡੇ ਕਾਰੋਬਾਰੀਆਂ, ਸਾਡੇ ਵਪਾਰੀਆਂ ਤੋਂ ਕਮਾਏ ਹੋਏ ਪੈਸੇ ਤੁਸੀਂ ਪਾਉਣ ਲੱਗ ਗਏ। ਇੱਕ ਬੰਦਾ ਇੱਕ ਕਤਲ ਕਰਦਾ ਹੈ, ਪਿਸਟਲ ਟੰਗਿਆ ਹੁੰਦਾ ਯਾਰ, ਉਹ ਡੀਸੀ ਵਰਗੀ ਫੀਲਿੰਗ ਲੈਂਦਾ ਹੈ। ਉਹ ਸਾਡੀ ਕਮਿਊਨਿਟੀ ਨੂੰ ਸਤਿ ਸ੍ਰੀ ਅਕਾਲ ਭਾਲਦਾ ਵੀ ਮੇਰੇ ਤੋਂ ਲੋਕ ਡਰਨ। ਇਹੋ ਜਿਹਾ ਮਾਹੌਲ ਦਓਗੇ ਤੁਸੀਂ ਸਾਨੂੰ? ਕੋਈ ਰਾਜਨੀਤਿਕ ਆਗੂ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਕਿਸੇ ਨੇ ਬਿਆਨ ਦਿੱਤਾ ਅਜੇ ਤੱਕ? ਕਿਸੇ ਨੇ ਕੋਈ ਕੱਲ੍ਹ ਉਹ ਕਾਰੋਬਾਰੀ ਪੁਲ ਤੋਂ ਸਿੱਟਿਆ ਹੈ, ਜਦੋਂ ਤੁਹਾਡਾ ਹੀ ਜਵਾਕ ਹੈ, ਹੋਊਗਾ ਕਿਸੇ ਹਿੰਦੂ ਦਾ ਹੋਊ, ਕਿਸੇ ਮੁਸਲਮਾਨ ਦਾ ਹੋਊ, ਯਾਰ ਪਰਿਵਾਰ ਦਾ ਹੈ ਤਾਂ ਤੁਹਾਡਾ ਨਾਗਰਿਕ ਯਾਰ ਉਹ। ਕਿਸੇ ਨੇ ਨਾਂ ਲਿਆ ਕਿਸੇ ਦਾ? ਦੋ ਤਿੰਨ ਕਤਲਾਂ ਤੋਂ ਅਸੀਂ ਇਹੀ ਮੰਨਣ ਲੱਗ ਗਏ, ਯਾਰ ਕੋਈ ਨਾ ਹੋ ਗਿਆ ਹੋਊਗਾ, ਉਹ ਤਾਂ ਫਲਾਣਾ ਮਾਰ ਗਿਆ ਹੋਊਗਾ, ਕੋਈ ਨਾ ਕੋਈ ਬਹਾਨਾ ਕਰਕੇ ਕਰ ਦਿੱਤਾ। ਪਰੰਤੂ ਰੋਜ਼ ਤਿੰਨ ਚਾਰ ਪਰਿਵਾਰ ਉਜੜਦੇ ਆ, ਰੋਜ਼ਾਨਾ ਕਤਲ ਹੁੰਦੇ ਆ, ਰੋਜ਼ਾਨਾ ਫਿਰੌਤੀਆਂ ਹੁੰਦੀਆਂ। ਔਰ ਸਾਡਾ ਮੁੱਖ ਮੰਤਰੀ ਕਹਿੰਦਾ ਮੇਰੇ 32 ਦੰਦ ਹੈ, ਮੈਂ ਜਿਹੜੀ ਗੱਲ ਕਹਿ ਦਿਆਂ ਉਹ ਸੱਚੀ ਹੋ ਜਾਂਦੀ ਹੈ। ਪਰੰਤੂ ਮੇਰੇ ਪੁੱਤ ਦੇ ਹੱਕ 'ਚ ਤਾਂ ਤੇਰੇ 32 ਦੰਦਾਂ ਚੋਂ ਕੋਈ ਸ਼ਬਦ ਨਹੀਂ ਨਿਕਲਿਆ ਅਜੇ ਤੱਕ। ਭਗਵੰਤ ਮਾਨ ਜੀ, 1.5 ਸਾਲ ਹੋ ਗਿਆ ਤੈਨੂੰ ਗੱਪ ਮਾਰੀ ਜਾਂਦੇ ਨੂੰ, ਸੱਚੀ ਗੱਲ ਨੂੰ ਸੱਚੀ ਨਹੀਂ ਕਹਿ ਸਕਿਆ ਤੂੰ। ਉਹ ਤੇਰਾ ਕਲਾਕਾਰ ਭਾਈਚਾਰਾ ਸੀ ਜਿਹਦੇ ਨਾਲ ਤੂੰ ਘੰਟਾ ਬੱਧੀ ਗੱਲਾਂ ਕਰਦਾ ਰਿਹਾ ਹੈ। ਅੱਜ ਤੇਰੇ ਲਈ ਦੋ ਸ਼ਬਦ ਨਹੀਂ ਉਹਦੇ ਲਈ ਸਰੇ, ਕਿਉਂਕਿ ਤੇਰੇ ਕੋਲ ਕੁਰਸੀ ਆ ਗਈ। ਅਸੀਂ ਕੋਈ ਗੁਨਾਹ ਨਹੀਂ ਕੀਤਾ, ਅਸੀਂ ਤੁਹਾਡੇ ਤੋਂ ਕਿਉਂ ਡਰੀਏ? ਅਸੀਂ ਗਰੀਬੀ ਚੋਂ ਉੱਠ ਕੇ ਸੰਘਰਸ਼ ਕਰਕੇ ਤਾਂ ਆ ਬੰਗਲਿਆਂ ਤੱਕ ਪਹੁੰਚੇ ਹਾਂ। ਅਸੀਂ ਤੁਹਾਡੀਆਂ ਗਰੰਟੀਆਂ 'ਚ, ਤੁਹਾਡੀਆਂ ਗਰੰਟਾਂ ਤੇ ਪਲਣ ਵਾਲੇ ਲੋਕ ਨਹੀਂ, ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਲੋਕ ਹਾਂ। ਪਰ ਆ ਤਾਂ ਬੋਲਦਾ ਮੈਂ, ਤਾਂ ਬੋਲਦਾ, ਬਾਕੀਆਂ ਨੂੰ ਤੁਸੀਂ ਖਰੀਦ ਲੈਂਦੇ ਹੋ। ਉਹ ਬਠਿੰਡੇ ਵਾਲਾ ਵਪਾਰੀ ਵਿਚਾਰਾ ਮਾਰਿਆ, ਘਰ ਦੁਕਾਨ ਦੇ ਮੂਹਰੇ ਬੈਠੇ ਨੇ ਗੋਲੀਆਂ ਮਾਰੀਆਂ। ਤੁਸੀਂ ਸ਼ਾਮ ਤੱਕ ਉਹਨੂੰ ਚੁੱਪ ਕਰਵਾਤਾ ਉਸ ਜਵਾਕ ਨੂੰ। ਠੀਕ ਹੈ, ਨਿਆਣਾ ਨਾਬਾਲਗ ਹੈ, 18-19 ਸਾਲ ਦਾ, ਖਬਰ ਉਹਨੂੰ ਕੀ ਲਾਰੇ ਲਾਤੇ। ਮੈਂ ਸਵੇਰੇ ਜਾ ਕੇ ਬੋਲ ਕੇ ਆਇਆ, ਜਦੋਂ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਉਹ ਤਾਂ ਸੰਸਕਾਰ ਕਰਾਤਾ ਉਹਨੂੰ ਸੈਲੂ ਨੇ। ਚੰਗੀ ਗੱਲ ਹੈ, ਮੈਂ ਨਹੀਂ ਕਹਿੰਦਾ ਇਸ ਗੱਲ ਕੋਈ, ਜੇ ਕੋਈ ਪਰਿਵਾਰ ਦਾ ਭਲਾ ਕੀਤਾ ਹੈ, ਪਰਮਾਤਮਾ ਉਹਨੂੰ ਤੰਦਰੁਸਤੀ ਦੇ। ਸਾਡਾ ਜੀ ਨਹੀਂ ਕਰਦਾ ਸੜਕਾਂ ਤੇ ਆਉਣ ਨੂੰ, ਪਰੰਤੂ ਤੁਸੀਂ ਤਾਂ ਅਦਾਲਤ ਨੂੰ ਵੀ ਟਿੱਚ ਸਮਝਣ ਲੱਗ ਗਏ। ਤੁਸੀਂ ਤਾਂ ਕਹਿੰਦੇ ਮੇਰੇ 32 ਦੰਦ ਆ, ਮੈਂ ਤਾਂ 14 ਸੀਟਾਂ ਜਿੱਤੂੰਗਾ ਪੰਜਾਬ ਚੋਂ। ਕਾਹਦੇ ਸਿਰ ਤੇ? ਉਹ ਤੂੰ ਆ ਕੇ ਤਾਂ ਵੇਖ, ਤੂੰ ਤਾਂ ਕਿਸੇ ਦੇ ਵਿਆਹ ਤੇ ਜਾਂਦਾ, ਸੱਤ ਪਿੰਡਾਂ ਦੇ ਅਸਲੇ ਜਮ੍ਹਾਂ ਕਰਵਾ ਦਿੰਦਾ। ਕਦੇ ਇਦੂੰ ਪਹਿਲਾਂ ਹੋਇਆ ਸੀ? ਮੁੱਖ ਮੰਤਰੀ ਤਾਂ ਪੰਜਾਬ 'ਚ ਬਹੁਤ ਆ ਗਏ, ਕਦੇ ਕਿਸੇ ਮੁੱਖ ਮੰਤਰੀ ਦੇ ਅਸਲੇ ਜਮ੍ਹਾਂ ਹੋ ਗਏ? ਉਹ ਮਰਡਰ ਭਰਿਆ ਮਾਨਸਾ ਦਾ ਅਸਲੇ ਵਾਲੇ ਸੰਸਥਾ ਨਾਲ ਹੁੰਦੇ ਆ। ਆ ਮੇਰੇ ਬਾਹਰ ਮੂਹਰੇ ਤਾਂ ਟਰੱਕ ਭਰੀ ਫਿਰਦੇ ਸੀਗੇ ਰਫਲਾਂ ਦਾ, ਉਹ ਸਾਰੇ ਅਸਲੇ ਵਾਲੇ ਸੀ, ਉਹ ਤਾਂ ਜਮ੍ਹਾਂ ਨਹੀਂ ਕਰਵਾਏ ਕਿਸੇ ਨੇ। 15 ਦਿਨ ਠੀਕਰੀ ਪਹਿਰਾ ਦਿੱਤਾ, ਐ ਗੱਡੀਆਂ ਘੁੰਮੀ ਗਈਆਂ ਅਸਲੇ ਦੀਆਂ ਭਰੀਆਂ ਹੋਈਆਂ, ਰਾਕਟ ਲਾਂਚਰ, AK-47, ਗ੍ਰਨੇਡਾਂ ਤੱਕ ਉਹਦੇ ਕੋਲ ਅਸਲਾ ਸੀ। ਤੁਸੀਂ ਕਹਿੰਦੇ ਹੋ ਸਾਡੀ ਲਾਅ ਐਂਡ ਆਰਡਰ ਦੀ ਹਾਲਤ ਬੜੀ ਚੰਗੀ ਹੈ।
ਇੱਕ ਵੀ ਨਾਕਾ ਮੇਰੇ ਪੁੱਤ ਨੂੰ ਮਾਰਨ ਤੋਂ ਬਾਅਦ 5:30 ਵਜੇ ਉਹਦਾ ਮਰਡਰ ਹੋ ਜਾਂਦਾ ਹੈ, 7:30 ਵਜੇ ਤੱਕ ਤੁਹਾਡਾ ਇੱਕ ਵੀ ਨਾਕਾ ਸੀਲ ਕੀਤਾ ਹੋਵੇ ਕਿਤੋਂ, ਕੋਈ ਪੰਜਾਬ, ਰਾਜਸਥਾਨ, ਹਰਿਆਣੇ ਦੀ ਹੱਦ ਸੀਲ ਕੀਤੀ ਹੋਵੇ ਕਿਤੋਂ, ਇੱਕ ਵਾਇਰਲੈਸ ਤੇ ਮੈਸੇਜ ਹੀ ਦੇਣਾ ਸੀ। ਥਾਣੇ ਤਾਂ ਸਾਰੇ ਅੱਡੋ ਅੱਡੀ ਸਾਰੀ ਜਗ੍ਹਾ ਤੇ ਸੈੱਟ ਨੇ, ਕਰ ਸਕਦੇ ਸੀ ਨਾ, ਪਰ ਨਹੀਂ, ਕਿਉਂਕਿ ਬੜਾ ਵੱਡਾ ਰੋੜਾ ਹਟਾਇਆ ਸੀ। ਜੇ ਮੇਰਾ ਪੁੱਤ ਇਹ ਗੱਲ ਕਹਿ ਦਿੰਦਾ ਸੀ, ਹੁਣ ਮੈਨੂੰ ਦੱਸੋ ਜ਼ਿੰਮੇਵਾਰ ਕੌਣ ਹੋ? ਹੁਣ ਕੱਲ ਸਾਡਾ ਇੱਕ ਭਰਾ ਡੇਲੂਆਣੇ ਤੋਂ ਟੀਚਰ, 6 ਮਹੀਨੇ ਹੋ ਗਏ ਵੀਰੋ ਟੈਂਕੀ ਤੇ ਬੈਠਾ ਹੈ ਮੁੱਖ ਮੰਤਰੀ ਦੀ ਕੁਰਸੀ ਦੇ ਮੂਹਰੇ। ਜਿਹੜੇ ਲੋਕਾਂ ਨੇ ਉਹਨੇ ਆਪ ਵਿਚਾਰਾ ਬੋਲਿਆ ਹੋ ਵੀ ਅਸੀਂ ਸਿੱਧੂ ਨੂੰ ਹਰਾ ਕੇ ਬਹੁਤ ਪਛਤਾ ਰਹੇ ਹਾਂ। ਜੇ ਅੱਜ ਉਹ ਹੁੰਦਾ ਤਾਂ ਉਹ ਬੱਬਰ ਸ਼ੇਰ ਦੀ ਬੋਲੀ ਇਹਨਾਂ ਤੋਂ ਵੱਖ ਹੋਣੀ ਸੀ। ਕਿਸੇ ਨੇ ਦੋ ਸ਼ਬਦ ਨਹੀਂ ਉਸ ਵੀਰ ਦੇ ਹੱਕ 'ਚ ਕਹੇ। ਕੀ ਗੁਨਾਹ ਹੈ ਉਸ ਜਵਾਕ ਦਾ? ਉਹ ਗੱਲਬਾਤ ਕਰਨੀ ਚਾਹੁੰਦਾ ਹੈ। ਜੇ ਮਾਨ ਸਾਹਿਬ ਤੁਹਾਡੇ ਨਹੀਂ ਪੱਲੇ ਕੁਛ ਹੈਗਾ, ਮੁੱਖ ਮੰਤਰੀ ਨਾਲ ਮੀਟਿੰਗ ਕਰਵਾ ਦਿਓ। ਯਾਰ 6 ਮਹੀਨੇ ਟੈਂਕੀ ਤੇ ਬਿਠਾਉਣਾ ਇਨਸਾਨੀਅਤ ਹੈ ਕੋਈ? ਕਿ ਉਹ ਬਾਗੀ ਤਾਂ ਹੈ ਨਹੀਂ ਵਿਚਾਰਾ, ਮੰਗਦਾ ਤਾਂ ਰੁਜ਼ਗਾਰ ਹੀ ਹੈ। ਇੱਕ ਪਾਸੇ ਤੁਹਾਡੇ 32 ਦੰਦ ਨੇ, ਦੋ ਸ਼ਬਦ ਉਹਦੇ ਵਾਸਤੇ ਕਹਿ ਦਿਓ, ਉਹਨੂੰ ਜਵਾਕ ਨੂੰ ਥੱਲੇ ਲਾ ਲਓ ਵਿਚਾਰੇ। 6 ਮਹੀਨੇ ਟੈਂਕੀ ਤੇ ਬਹਿਣਾ ਵੀਰੋ, ਅੱਜ 161ਵਾਂ ਦਿਨ ਹੈ ਉਹਨੂੰ ਟੈਂਕੀ ਤੇ ਬੈਠੇ ਨੇ। ਕਹਿਣਾ ਸੌਖਾ ਹੈ। ਦੁਸਹਿਰੇ ਦੀਵਾਲੀਆਂ ਵੀ ਉਹਦੀਆਂ ਵਿੱਚ ਕਾਹਾ ਅਸਮਾਨ 'ਚ ਬੈਠੇ ਦੀਆਂ ਲੰਘ ਗਈਆਂ। ਸਰਕਾਰ ਕਿਤੇ ਤਾਂ ਜ਼ਿੰਮੇਵਾਰੀ ਲੈ ਲੇ ਕਿਤੇ ਨਾ ਕਿਤੇ। ਤੁਸੀਂ ਗਲਤ ਨਹੀਂ ਜਾਓ, ਤੁਸੀਂ ਅੱਠ ਪਿੰਡਾਂ ਨੂੰ ਸੀਲ ਕਰਦੇ ਹੋ, ਤੇ ਜੇ ਤੁਸੀਂ ਇੰਨੇ ਲਵਾਰਲੇ ਹੋ ਤਾਂ ਆਓ ਲੋਕਾਂ ਦੇ ਵਿੱਚ, ਫਿਰ ਡਰਦੇ ਕਾਹਤੋਂ? ਕੋਈ ਛੋਟਾ ਜਿਹਾ ਬਦਮਾਸ਼, ਪੰਜ ਐਤਕੀ ਦੀ ਪੇਸ਼ੀ ਦੇ ਉੱਤੇ ਪੰਜ ਬੰਦੇ ਪੇਸ਼ ਹੋਏ, ਪੰਜ ਦੇ ਉੱਤੇ 300 ਮੁਲਾਜ਼ਮ ਲਾਇਆ ਹੋਇਆ। ਮੈਂ ਤਰੀਕ ਤੇ ਗਿਆ, ਮੇਰੇ ਵੱਲ ਸ਼ੱਕ ਦੀ ਨਜ਼ਰ ਨਾਲ ਵੇਖਦਾ, ਮੇਰੇ ਬੈਗ ਪਾਇਆ ਕਿ ਪਤਾ ਨਹੀਂ ਮੈਂ ਕੀ ਗ੍ਰਨੇਡ ਚੱਕੀ ਫਿਰਦਾ। ਉਹਨਾਂ ਦੀ ਯਾਰ ਇੰਨੀ ਪਹੁੰਚ ਜਿਹਦੇ ਕੋਲ 300 ਬੰਦਾ, ਮੈਂ ਆਪਦੇ ਦੋ ਗਨਮੈਨਾਂ ਨਾਲ ਤੁਰਿਆ ਫਿਰਦਾ ਸੀ। ਆਹ ਹਾਲ ਹੈ। ਕੱਲਾ ਇਹ ਨਹੀਂ ਕੱਲਾ ਲਾਰੈਂਸ ਚੱਕੀ ਫਿਰਦਾ 400 ਬੰਦੇ ਨੂੰ, ਉਹ ਕੋਈ ਜਿੰਨੇ ਵੀ ਕ੍ਰਿਮੀਨਲ ਨੇ, ਇਹ ਜਿੰਨੇ ਗੈਂਗਸਟਰ ਇੰਨੇ ਸਿਰ ਚੜਾਤੇ ਬਾਈ, ਫੀਲਿੰਗ ਲੈਂਦੇ ਆ ਬਾਈ। ਇੱਕ ਡੀਐਸਪੀ ਪੱਧਰ ਦਾ ਗਜ਼ਟਿਡ ਅਫਸਰ ਅਗਵਾਈ ਕਰਦਾ ਉਸ ਸੁਰੱਖਿਆ ਦੀ, ਤੇ ਜਿਹੜੀਆਂ ਖਤੀੜਾਂ ਨੇ, ਕਿਸੇ ਨੇ ਕਿਸੇ ਦਾ ਜਵਾਕ ਕਿਤੇ ਮਾਰਤਾ, ਕਦੇ ਕਿਸੇ ਦਾ ਲੁੱਟ ਲਿਆ, ਕਿਸੇ ਦੇ ਚਾਕੂ ਮਾਰਿਆ, ਕੋਈ ਕਰ। ਯਾਰ ਇਹਨਾਂ ਨੂੰ ਲੱਤ ਤੇ ਭਾਰ ਦੇਣ ਦਿਓ ਇਹਨਾਂ ਨੂੰ। ਇਹ ਸਾਡਾ ਮਾਰ ਕੇ ਜਾਂਦੇ ਆ ਵੀ ਤੁਰ ਕੇ ਜਾਣ ਗਲੀ ਦੇ ਵਿੱਚ। ਇਹਨਾਂ ਦੀ ਸੁਰੱਖਿਆ ਕਾਹਤੋਂ ਇੰਨੀ? ਮੇਰੇ ਮਰੇ ਹੋਏ ਨੇ ਵੀ 2 ਕਰੋੜ 35 ਲੱਖ ਰੁਪਈਆ ਤੇਰੇ ਬੋਬੇ 'ਚ ਪਾਇਆ ਭਗਵੰਤ ਮਾਨਾ, ਤੇਰੇ ਟੈਕਸ ਖਜ਼ਾਨੇ ਦੇ ਵਿੱਚ, ਤੇ ਮੇਰਾ ਬਿਨਾਂ ਸੰਤਰੀ ਤੋਂ ਤੁਸੀਂ ਰੋਲ ਕੇ ਮਾਰਤਾ ਗਲੀਆਂ ਦੇ ਕੱਖਾਂ ਵਾਂਗੂ। ਜੇ ਤੁਸੀਂ ਬਦਮਾਸ਼ਾਂ ਦੀ ਰੱਖਿਆ ਕਰਨੀ ਹੈ, ਕਿਉਂ ਕਿਉਂ ਬਕਵਾਸ ਕਰਦੇ ਹੋ ਜਗ੍ਹਾ ਜਗ੍ਹਾ ਤੇ ਜਾ ਕੇ? ਅਸੀਂ ਲੋਕਾਂ ਦੀ ਸਰਕਾਰ ਆ, ਅਸੀਂ ਸੱਥਾਂ ਤੋਂ ਚੱਲਿਆ ਕਰਾਂਗੇ। ਐ ਸੱਥਾਂ ਦੇ ਵਿੱਚੋਂ ਚੱਲੋਗੇ ਤੁਸੀਂ? ਗੁੰਡੇ ਦੜ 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 ਫਿਰਦੇ ਆ ਤੁਹਾਡੀਆਂ ਸੁਰੱਖਿਆ ਫੋਰਸਾਂ ਨਾਲ ਨਹੀਂ। ਅਸੀਂ ਹਰੇਕ ਜਗ੍ਹਾ ਤੇ ਵਿਚਾਰੇ ਬਣੇ ਫਿਰਦੇ ਹਾਂ, ਅਸੀਂ ਭੀਖ ਮੰਗਦੇ ਫਿਰਦੇ ਹਾਂ ਜਸਟਿਸ ਦੀ। ਕਦੇ ਕਿਸੇ ਅਦਾਲਤਾਂ ਤੋਂ ਆਸ ਨਹੀਂ ਕੱਲੀਆਂ ਤੋਂ। ਹਲੇ ਕੁੱਲ 23 ਬੰਦੇ ਫੜੇ ਨੇ। ਕੇਵਲ ਕਿਹੜੇ ਨੇ? ਜਿਨ੍ਹਾਂ ਨੇ ਮੇਰੇ ਪੁੱਤ ਦੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਗੱਡੀਆਂ ਦਿੱਤੀਆਂ ਜਾਂ ਉਹਨਾਂ ਨੂੰ ਅਸਲੇ ਨੂੰ ਠਾਹ ਦਿੱਤੀਆਂ। ਕਨਸਪੀਰੇਟਰ, ਵਿਉਂਤਬੰਦੀ ਕਰਨ ਵਾਲਾ ਇੱਕ ਵੀ ਬੰਦੇ ਤੇ ਹਜੇ ਤੱਕ ਪੁਲਿਸ ਦੀ ਹਿੰਮਤ ਨਹੀਂ ਹੋ ਰਹੀ ਹੱਥ ਪਾਉਣ ਦੀ। ਕੀ ਗੱਲ ਬਈ? ਫਿਰ ਇੱਥੇ ਦੋ ਹੀ ਕਾਰਨ ਆ ਜਾਂਦੇ ਆ, ਜਾਂ ਵੱਡੇ ਪੱਧਰ ਤੇ ਰਿਸ਼ਵਤ ਹੋ ਰਹੀ ਹੈ ਜਾਂ ਸਰਕਾਰ ਕਰਨਾ ਨਹੀਂ ਚਾਹੁੰਦੀ। ਇਹਨਾਂ ਨੂੰ ਕੀ ਫਰਕ ਪੈਂਦਾ? ਅਸੀਂ ਦੋ ਭਰਾ ਲੜ ਕੇ ਬਾਗੇ, ਜਿਹੜਾ ਦੋਸ਼ੀ ਹੈ ਦੋਨਾਂ ਤੇ ਕਾਨੂੰਨ ਮੁਤਾਬਕ ਕਾਰਵਾਈ ਕਰਦੀ ਹੈ। ਕੀ ਫਰਕ ਪੈਂਦਾ ਇਸ ਗੱਲ? ਕਮਾਲ ਆ, ਸਰਕਾਰ ਨੇ ਇਸ਼ੂ ਬਣਾ ਲਿਆ ਇਸ ਗੱਲ ਨੂੰ ਵੀ ਇਹਦੀ ਗੱਲ ਨਹੀਂ ਕਰਨੀ, ਬਾਕੀ ਸਾਰੇ ਚੁੱਪ ਕਰ ਗਏ। ਯਾਰ ਇਹ ਕਿਉਂ ਚੁੱਪ ਕਰਦਾ? ਕਿਉਂ ਕਰਾਂ, ਸਾਡੇ ਝੱਲਾਂ ਨੂੰ ਲੱਗੀ ਹੋਈ ਹੈ। ਭਗਵੰਤ ਮਾਨ ਜਦ ਤੱਕ ਸਾਹ ਚੱਲਣਗੇ ਐਵੇਂ ਜਿਵੇਂ ਲੜੂੰਗਾ। ਅਸੀਂ ਚੁੱਪ ਕਰਨ ਵਾਲੇ ਕੋਈ ਨਹੀਂ ਹੈ। ਇੰਨਾ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਵੀਰ ਨੂੰ ਚੰਗਾ ਨਾ ਲੱਗਿਆ ਹੋਵੇ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।